Amritsar ਦੇ ਟੂਰਿਸਟ ਗੈਸਟ ਹਾਊਸ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਹੋਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਗੁਰਬਾਣੀ ਦੇ ਪਾਠ ਲਈ ਗੁਰੂ ਸਾਹਿਬ ਦਾ ਪਾਵਨ ਸਰੂਪ ਇੱਥੇ ਲਿਆਂਦਾ ਗਿਆ ਸੀ, ਪਰ ਜਿਸ ਕਮਰੇ 'ਚ ਪ੍ਰਕਾਸ਼ ਕੀਤਾ ਗਿਆ ਸੀ ਉਸ ਦੇ ਨਾਲ ਹੀ ਟਾਇਲਟ ਬਣਿਆ ਹੋਇਆ ਸੀ। ਪਾਵਨ ਸਰੂਪ ਵੀ ਕਾਫੀ ਬਿਰਧ ਸੀ ਅਤੇ ਮੌਕੇ ਤੇ ਨਾ ਹੀ ਕੋਈ ਗ੍ਰੰਥੀ ਸਿੰਘ ਮੌਜੂਦ ਸੀ। ਮੌਕੇ ਤੇ ਮੌਜੂਦ ਸਿੰਘਾਂ ਨੇ SGPC ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜੇ ਕੀਤੇ ਨੇ।
ਇੱਥੇ ਕੋਈ ਗ੍ਰੰਥੀ ਨਹੀਂ ਸੀ। ਅੱਜ ਜਦੋਂ ਸਿੰਘਾਂ ਨੇ ਆਣ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਹਨ, ਪ੍ਰਸ਼ਾਸਨ ਨੂੰ ਬੁਲਾਇਆ ਤੇ ਸਾਰੇ ਜਥੇਬੰਦੀਆਂ ਦੀ ਸਿੰਘਾਂ ਦੀ ਇਹੋ ਮੰਗ ਹੈ ਕਿ ਇਸ ਜਿਹੜੇ ਰੈਸਟ ਹਾਊਸ ਵਾਲੇ ਹਨ, ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਸ਼੍ਰੋਮਣੀ ਕਮੇਟੀ ਕੋਲ ਬਹੁਤ ਜ਼ਿਆਦਾ ਪੈਸਾ, ਬੜਾ ਬਜਟ ਦੱਸ ਰਹੀ ਹੈ, ਪਰ ਉਹ ਇੱਧਰ ਧਿਆਨ ਨਹੀਂ ਦੇ ਰਹੇ। ਉਹ ਛਪਾ ਕੇ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਸਿਫਾਰਸ਼ ਦੇ ਨਾਲ ਹੀ ਧੰਨ ਗੁਰੂ ਗ੍ਰੰਥ ਸਾਹਿਬ ਦਿੱਤੇ ਜਾ ਰਹੇ ਨੇ।
ਉਧਰ ਹੋਟਲ ਮਾਲਕਨ ਨੇ ਅਣਜਾਣੇ 'ਚ ਹੋਈ ਗਲਤੀ ਨੂੰ ਸਵੀਕਾਰ ਕੀਤਾ ਹੈ।
ਜਿਸ ਤਰ੍ਹਾਂ ਪੁਰਾਣੇ ਬਿਰਧ ਬਾਬਾ ਜੀ ਹੋ ਗਏ ਤੇ ਇਸ ਕਰਕੇ ਨਵਾਂ ਸਰੂਪ ਆਉਣਾ ਚਾਹੀਦਾ ਸੀ।
ਗਲਤੀ ਹੈ ਤੇ ਨਾਲ ਜਿਹੜਾ ਟਾਇਲਟ ਹੈ, ਉਹਦੇ ਕੀ ਸਮਝਦੇ ਹੋ?
ਟੋਇਲਟ ਐਨ ਸੀ ਕਿ ਇਹ ਥੋੜਾ ਰੇਜ਼ਡ ਸੀ ਕਮਰਾ ਤੇ ਇਸ ਕਰਕੇ ਇੱਥੇ ਕੀਤਾ ਕਿ ਇਹ ਥੋੜਾ ਬਾਕੀ ਕਮਰਿਆਂ ਤੋਂ ਉੱਚਾ ਕਮਰਾ ਹੈ।
ਤੁਸੀਂ ਹੁਣ ਮ- ਗਲਤੀ ਮੰਨਦੇ ਹੋ ਜੀ ਆਪਣੀ?
ਹਾਂਜੀ, ਮੈਂ ਮੰਨਦੀ।
ਦੱਸ ਦਈਏ ਕਿ ਮਾਮਲੇ ਦਾ ਪਤਾ ਲੱਗਣ ਪਿੱਛੋਂ ਗੁਰੂ ਸਾਹਿਬ ਦੇ ਸਰੂਪ ਨੂੰ ਸਹੀ ਥਾਂ ਤੇ ਪਹੁੰਚਾ ਦਿੱਤਾ ਗਿਆ ਹੈ ਅਤੇ Police ਵੱਲੋਂ ਮਾਮਲੇ 'ਚ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।